ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਮੇਰੇ YouTube channel Arsh Hi-Tech Info ਤੇ ਬਹੁਤ-ਬਹੁਤ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਇੱਕ ਸੋਹਣੀ ਤੇ ਸਿੱਖਿਆਦਾਇਕ ਸਟੋਰੀ ਦੇ ਨਾਲ ਤੁਹਾਡੇ ਰੂਬਰੂ। ਸਾਡੀ ਅੱਜ ਦੀ ਸਟੋਰੀ ਕੀ ਕਹਿੰਦੀ ਹੈ ਕਿ ਜ਼ਿੰਦਗੀ ਇੱਕ ਸੰਘਰਸ਼ ਹੈ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਨਹੀਂ ਕਰਦੇ ਤਾਂ ਸਾਡੀ ਜ਼ਿੰਦਗੀ ਦਾ ਕੋਈ ਵੀ ਜਿਹੜਾ ਉਹ ਰਸ ਨਹੀਂ ਰਹਿ ਜਾਂਦਾ ਤੇ ਸਾਡੀ ਜ਼ਿੰਦਗੀ ਜਿਉਣਾ ਵੀ ਮਤਲਬ ਕਿਸੇ ਵੀ ਆਪਾਂ ਪਹਿਲੂ ਤੋਂ ਕਹੀਏ ਕਿ ਸਾਰਥਕ ਸਿੱਧ ਨਹੀਂ ਹੁੰਦੀ। ਤੋ ਇਹ ਸਾਰੀ ਜਿਹੜੇ ਮੈਂ ਕਥਨ ਬੋਲਿਆ, ਇਹ ਸਾਡੀ ਸਟੋਰੀ ਅੱਜ ਜਿਹੜੀ ਸਾਬਤ ਕਰੂਗੀ। ਇੱਕ ਸਮੇਂ ਦੀ ਗੱਲ ਹੁੰਦੀ ਹੈ ਕਿ ਕੋਈ ਮਨੁੱਖ ਜਿਹੜਾ ਦਿਆਲੂ ਮਨੁੱਖ ਆਪਾਂ ਕਹਿ ਸਕਦੇ ਹਾਂ, ਉਹ ਇੱਕ ਬਗੀਚੇ ਦੇ ਵਿੱਚ ਟਹਿਲ ਰਿਹਾ ਹੁੰਦਾ ਤਾਂ ਉਹ ਕੀ ਦੇਖਦਾ ਕਿ ਇੱਕ ਕੋਕੀਨ ਦੇ ਵਿੱਚ ਜਿਹੜਾ ਤਿਤਲੀ ਹੈਗੀ ਆ ਉਹ ਬੜਾ ਜ਼ੋਰ ਅਜ਼ਮਾਇਸ਼ ਕਰਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਆ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜਿਹੜਾ ਤਿਤਲੀ ਦੇ ਜਨਮ ਦਾ ਪ੍ਰੋਸੈਸ ਬਹੁਤ ਹੀ ਹਾਰਡ ਹੁੰਦਾ। ਉਹ ਇੱਕ ਕੋਕੀਨ ਦੇ ਵਿੱਚ, ਯਾਨੀ ਕਿ ਖੋਲ ਕਹਿ ਲਓ, ਇੱਕ ਕੋਕੀਨ ਨਾਮ ਇੱਕ ਖੋਲ ਹੁੰਦਾ ਜਿਹਦੇ ਵਿੱਚ ਕੈਦ ਹੁੰਦੀ ਆ ਅਤੇ ਉਸ ਨੂੰ 7 ਤੋਂ 14 ਦਿਨ ਲੱਗ ਜਾਂਦੇ ਉਸ ਕੋਕੀਨ ਦੇ ਵਿੱਚੋਂ ਨਿਕਲਣ ਦੇ ਲਈ, ਅਤੇ ਉਸਨੇ ਪੂਰਾ ਜੱਦੋ ਜਹਿਦ ਕਰਕੇ ਹੀ ਉਸ ਕੋਕੀਨ ਦੇ ਵਿੱਚੋਂ ਨਿਕਲਣਾ ਹੁੰਦਾ। ਤਾਂ ਜਿਹੜਾ ਮਨੁੱਖ ਉਹ ਬਗੀਚੇ ਦੇ ਵਿੱਚ ਟਹਿਲ ਰਿਹਾ ਹੁੰਦਾ ਤਾਂ ਉਹ ਕੀ ਦੇਖਦਾ ਕਿ ਇਹ ਤਿਤਲੀ ਜਿਹੜੀ ਆ ਬੜੀ ਹੀ ਮੁਸ਼ੱਕਤ ਕਰ ਰਹੀ ਹੈ, ਬੜੀ ਤਰਲੋ ਮੱਛੀ ਹੋ ਰਹੀ ਹੈ ਕੋਕੀਨ ਦੇ ਵਿੱਚੋਂ ਬਾਹਰ ਆਉਣ ਲਈ। ਤਾਂ ਉਹਦੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਕਿਉਂ ਨਾ ਭਾਈ ਮੈਂ ਇਸ ਨੂੰ ਸੁਖਾਲਾ ਕਰ ਦੇਵਾਂ ਅਤੇ ਇਸ ਨੂੰ ਜਿਹੜਾ ਉਸ ਕੋਕੀਨ ਦੇ ਵਿੱਚੋਂ ਬਾਹਰ ਕੱਢ ਦੇਵਾਂ। ਤਾਂ ਉਹ ਉਸੇ ਤਰ੍ਹਾਂ ਹੀ ਕਰਦਾ, ਆਪਦੀ ਦਿਆਲਤਾ ਦਾ ਪ੍ਰਦਰਸ਼ਨ ਕਰਦਾ ਹੈ, ਆਪਣੇ ਵੱਲੋਂ ਤਾਂ ਉਹ ਭਲਾਈ ਹੀ ਕਰਦਾ ਅਤੇ ਉਹ ਕੋਕੀਨ ਦਾ ਜਿਹੜਾ ਮੂੰਹ ਹੁੰਦਾ ਉਹ ਥੋੜ੍ਹਾ ਜਿਹਾ ਹੋਰ ਖੋਲ੍ਹ ਦਿੰਦਾ ਅਤੇ ਤਾਂ ਜੋ ਜਿਹੜੀ ਤਿਤਲੀ ਆ ਉਹ ਆਸਾਨੀ ਤਰੀਕੇ ਦੇ ਨਾਲ ਬਾਹਰ ਆ ਜਾਏ। ਤਾਂ ਉਹ ਕੀ ਦੇਖਦਾ ਕਿ ਜਦੋਂ ਉਹ ਖੋਲ੍ਹਦਾ ਤਾਂ ਜਿਹੜੀ ਉਹ ਤਿਤਲੀ ਹੁੰਦੀ ਹੈ ਉਸ ਕੋਕੀਨ ਦੇ ਵਿੱਚੋਂ ਬੜੇ ਹੀ ਆਰਾਮ ਦੇ ਨਾਲ ਬਾਹਰ ਆ ਜਾਂਦੀ ਹੈ ਅਤੇ ਉਸ ਦਾ ਜਿਹੜਾ ਸਰੀਰ ਬੜਾ ਸੁੱਜਿਆ ਹੁੰਦਾ ਅਤੇ ਉਹ ਦੇਖ ਕੇ ਉਸ ਨੂੰ ਬੜਾ ਫੀਲ ਹੁੰਦਾ ਅਤੇ ਫਿਰ ਉਹ ਅਗਲੇ ਦਿਨ ਸੋਚਦਾ ਵੀ ਚਲੋ ਹੁਣ ਉੱਡ ਜਾਏਗੀ। ਤਾਂ ਜਦੋਂ ਉਹ ਫਿਰ ਇੱਕ ਦੋ ਦਿਨਾਂ ਬਾਅਦ ਉਸ ਬਗੀਚੇ ਦੇ ਵਿੱਚ ਟਹਿਲਣ ਆਉਂਦਾ ਤਾਂ ਉਹ ਕੀ ਦੇਖਦਾ ਕਿ ਜਿਹੜੀ ਉਹ ਤਿਤਲੀ ਹੈ ਉਹ ਉੱਡਣ ਤੋਂ ਅਸਮਰੱਥ ਹੁੰਦੀ ਹੈ ਤਾਂ ਉਸ ਤਰੀਕੇ ਦੇ ਨਾਲ ਹੀ ਉੱਥੇ ਉਹ ਅਧਮੋਈ ਹਾਲਤ ਦੇ ਵਿੱਚ ਪਈ ਹੁੰਦੀ ਹੈ। ਉਸ ਦੇ ਪਿੱਛੇ ਕਾਰਨ ਕੀ ਸੀ? ਕਾਰਨ ਇਹ ਸੀ ਕਿ ਜਦੋਂ ਤਿਤਲੀ ਨੇ ਆਪਣਾ ਪ੍ਰੋਸੈਸ ਜਿਹੜਾ ਸਮਾਂ ਸੀਗਾ 7 ਤੋਂ 14 ਦਿਨ ਦਾ, ਉਹ ਕੰਪਲੀਟ ਕਰਨਾ ਸੀ ਉਸ ਕੋਕੀਨ ਦੇ ਵਿੱਚ, ਉਹਦੇ ਵਿੱਚ ਉਸਨੇ ਆਪਣੀ ਪੂਰੀ ਮੁਸ਼ੱਕਤ ਦੇ ਨਾਲ ਬਾਹਰ ਆਉਣਾ ਸੀ ਅਤੇ ਜਿਹੜੇ ਉਸਦੇ ਸਰੀਰ ਦੇ ਉੱਤੇ ਤਰਲ ਪਦਾਰਥ ਹੁੰਦਾ ਉਹ ਉਸਦੇ ਸਰੀਰ ਤੋਂ ਫੈਲ ਕੇ ਸਾਰੇ ਖੰਭਾਂ ਤੱਕ ਜਾਣਾ ਸੀ ਅਤੇ ਖੰਭਾਂ 'ਤੇ ਜਦੋਂ ਉਹ ਤਰਲ ਪਦਾਰਥ ਲੱਗਣਾ ਸੀ, ਜਦੋਂ ਸੁੱਕਣਾ ਸੀ ਤਾਂ ਫਿਰ ਉਹਦੇ ਖੰਭ ਫੈਲਣੇ ਸੀ। ਯਾਨੀ ਕਿ ਉਹ ਉਸਦੇ ਜੀਵਨ ਦੇ ਨਿਰਵਾਹ ਦੇ ਲਈ ਉਹਦਾ ਸੰਘਰਸ਼ ਕਰਨਾ ਜ਼ਰੂਰੀ ਸੀ, ਜਿਹੜਾ ਕਿ ਇੱਕ ਦਿਆਲਤਾ ਦੇ ਨਾਲ ਉਸ ਮਨੁੱਖ ਨੇ ਉਸ ਤੋਂ ਖੋਹ ਲਿਆ। ਅਣਜਾਣਪੁਣੇ 'ਚ ਕਹਿ ਲਓ ਜਾਂ ਇੱਕ ਆਪਣੀ ਦਿਆਲਤਾ ਨੂੰ ਦਿਖਾਉਂਦੇ ਹੋਏ ਉਸ ਨੇ ਤਿਤਲੀ ਤੋਂ ਉਹਦਾ ਸੰਘਰਸ਼ ਜਿਹੜਾ ਉਹ ਖੋਹ ਲਿਆ, ਜਿਸ ਦੇ ਕਰਕੇ ਜਿਹੜੀ ਉਹ ਤਿਤਲੀ ਸੀ ਉਹ ਅਪਾਹਜ ਹੋ ਗਈ।
ਸੋ ਡੈਟ ਮੀਨ ਕਿ ਸਾਡੀ ਸਟੋਰੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਜ਼ਿੰਦਗੀ ਸਦਾ ਸੰਘਰਸ਼ ਦਾ ਹੀ ਨਾਮ ਹੈ। ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੇ ਹੋ ਤਾਂ ਹੀ ਤੁਸੀਂ ਜਿਹੜਾ ਉਹ ਜ਼ਿੰਦਗੀ ਨੂੰ ਜਿਉਣ ਦੇ ਕਾਬਲ ਹੁੰਦੇ ਹੋ। ਬਿਨਾਂ ਸੰਘਰਸ਼ ਤੋਂ ਜ਼ਿੰਦਗੀ ਦਾ ਕੋਈ ਵੀ ਰਸ ਨਹੀਂ ਰਹਿੰਦਾ। ਸੋ ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਨ ਤੋਂ ਕਤਰਾਉਣਾ ਨਹੀਂ ਚਾਹੀਦਾ, ਸਗੋਂ ਸੰਘਰਸ਼ ਨੂੰ ਇੱਕ ਚੈਲੰਜ ਦੇ ਰੂਪ ਵਿੱਚ ਲੈ ਕੇ ਆਪਣੇ ਆਪ ਨੂੰ ਅੱਗੇ ਵਧਣਾ ਚਾਹੀਦਾ। ਇਸ ਦੇ ਨਾਲ ਹੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਸਾਡੇ ਬੜੇ ਕੌੜੇ ਅਤੇ ਮਿੱਠੇ ਅਨੁਭਵ ਹੁੰਦੇ ਆ, ਜਿਹਦੇ ਨਾਲ ਸਾਨੂੰ ਅਸੀਂ ਆਪਣੇ ਲੈਵਲ 'ਚ ਰਹਿੰਦੇ ਹਾਂ ਅਤੇ ਅਸੀਂ ਆਪਣੀ ਜਿਹੜੀ ਆ ਪਿੱਠ ਭੂਮੀ ਜਾਂ ਔਕਾਤ ਨੂੰ ਨਹੀਂ ਭੁੱਲਦੇ। ਸੋ ਡੈਟ ਮੀਨ ਕਿ ਸੰਘਰਸ਼ ਜ਼ਿੰਦਗੀ ਦੇ ਵਿੱਚ ਬੜਾ ਜ਼ਰੂਰੀ ਹੈ। ਸੋ ਸਾਨੂੰ ਸੰਘਰਸ਼ ਕਰਨਾ ਚਾਹੀਦਾ, ਭਾਵੇਂ ਸਾਨੂੰ ਜਿਹੜੇ ਸਾਡੇ ਵਸੀਲੇ ਹੈ ਸਾਡੇ ਪਰਿਵਾਰਕ ਮੈਂਬਰਾਂ ਵੱਲੋਂ, ਮਾਪਿਆਂ ਵੱਲੋਂ ਜਿਹੜੇ ਆ ਮੁਹੱਈਆ ਕਰਵਾਏ ਜਾਂਦੇ ਆ, ਪਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਵਸੀਲਿਆਂ ਦਾ ਸਹੀ ਇਸਤੇਮਾਲ ਕਰਦੇ ਹੋਏ ਆਪਣੇ ਸੰਘਰਸ਼ ਨੂੰ ਜਿਹੜਾ ਹੈਗਾ ਜਿਉਂ ਦੀ ਤਿਉਂ ਬਰਕਰਾਰ ਰੱਖ ਕੇ ਇੱਕ ਸਾਨੂੰ ਆਪਣੇ ਟੀਚੇ 'ਤੇ ਪਹੁੰਚਣਾ ਹੋਣਾ ਚਾਹੀਦਾ। ਸੋ ਇਹ ਸਾਡੀ ਜਿਹੜੀ ਸਿੱਖਿਆ ਹੈਗੀ ਆ ਜਿਹੜੀ ਕਹਾਣੀ ਦੀ, ਇਹ ਸਾਡੇ ਵਿਦਿਆਰਥੀ ਸਾਥੀਆਂ ਦੇ ਲਈ ਵੀ ਆ ਅਤੇ ਸਾਡੇ ਯੂਥ ਦੇ ਲਈ ਵੀ ਆ, ਜਿਹੜੇ ਕਿ ਕੁਝ ਕੁ ਪਰਸੈਂਟ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਕਾਰਨਾਂ ਕਰਕੇ ਆਪਣੇ ਟੀਚਿਆਂ ਤੋਂ ਜਿਹੜੇ ਆ ਉਹ ਦੂਰ ਹੁੰਦੇ ਦਿਖਾਈ ਦੇ ਰਹੇ ਆ। ਸੋ ਉਹ ਆਪਣੇ ਜ਼ਿੰਦਗੀ ਦਾ ਜਿਹੜਾ ਸੰਘਰਸ਼ ਨਾ ਛੱਡਣ, ਉਹ ਇਸੇ ਤਰੀਕੇ ਮਿਹਨਤ ਕਰਦੇ ਰਹਿਣ ਤਾਂ ਇੱਕ ਨਾ ਇੱਕ ਦਿਨ ਉਹਨਾਂ ਨੂੰ ਆਪਣਾ ਦੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਸੋ ਸਾਡੀ ਸਟੋਰੀ ਅੱਜ ਦੀ ਇਹੀ ਸਾਬਤ ਕਰਨਾ ਚਾਹੁੰਦੀ ਹੈ ਕਿ ਜ਼ਿੰਦਗੀ ਦੇ ਵਿੱਚ ਸੰਘਰਸ਼ ਕਿੰਨਾ ਕੁ ਜ਼ਰੂਰੀ ਹੈ। ਜੇਕਰ ਉਹ ਤਿਤਲੀ ਸੰਘਰਸ਼ ਕਰ ਜਾਂਦੀ ਤਾਂ ਉਸਨੇ ਜ਼ਿੰਦਗੀ ਜਿਉਣ ਦੇ ਕਾਬਲ ਹੋ ਜਾਣਾ ਸੀ, ਪਰ ਉਸ ਮਨੁੱਖ ਦੀ ਜਿਹੜੀ ਆ ਉਹ ਗਲਤੀ ਦੇ ਕਰਕੇ ਉਹਦਾ ਸੰਘਰਸ਼ ਵਿੱਚ ਹੀ ਰਹਿ ਜਾਂਦਾ, ਜਿਹਦੇ ਕਰਕੇ ਉਹ ਇੱਕ ਅਪਾਹਜ ਦਾ ਰੂਪ ਧਾਰਨ ਕਰ ਲੈਂਦੀ। ਸੋ ਇਸ ਕਰਕੇ ਸਦਾ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੇ ਰਹੋ, ਜ਼ਿੰਦਗੀ ਹੀ ਸੰਘਰਸ਼ ਦਾ ਨਾਮ ਹੈ। ਸੋ ਆਸ ਹੈ ਕਿ ਤੁਹਾਨੂੰ ਸਾਡੀ ਕਹਾਣੀ ਜਿਹੜੀ ਆ ਉਹ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਆਪਣੇ ਨਾਲ ਦੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਦਿਓ। ਜ਼ਿੰਦਗੀ ਜ਼ਿੰਦਾਬਾਦ।